ਬੜਾ ਵਧੀਆ ਵਿਚਾਰ ਵਟਾਂਦਰੇ ਦਾ ਮੰਚ ਹੈ ਇਹ, ਕਿ ਆਪਾਂ ਹੁਣ ਉਹ ਪੁਰਾਣਾ ਜ਼ਮਾਨਾ ਜਿਹੜਾ ਵੀ ਬੀਜ ਸੁੱਟਤਾ, ਉੱਗ ਗਿਆ ਉੱਗ ਗਿਆ, ਨਹੀਂ ਨਾ ਸਹੀ, ਉਹ ਵਾਲਾ ਤਾਂ ਜ਼ਮਾਨਾ ਲੰਘ ਗਿਆ। ਸੋ ਤੁਸੀਂ ਇੱਥੇ ਆਏ ਹੋ, ਤੁਸੀਂ ਬਹੁਤ ਸਾਰੇ ਛੋਟੇ ਜ਼ਿਮੀਂਦਾਰ ਵੀ ਹੋਵੋਗੇ, ਵੱਡੇ ਵੀ ਹੋਵੋਗੇ, ਠੇਕੇ 'ਤੇ ਜ਼ਮੀਨ ਵੀ ਲੈਂਦੇ ਹੋਵੋਗੇ, ਹੈ ਨਾ, ਕੁਝ ਕਰਨ ਦਾ ਜਜ਼ਬਾ ਵੀ ਹੋਊਗਾ। ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ 'ਚ ਆਈਆਂ ਸੀਗੀਆਂ। ਧਰਤੀ ਦੇ ਥੱਲੇ ਜਿਹੜਾ ਪਾਣੀ ਦੇ ਇੱਕ ਸੌ ਤਰਵੰਜਾ ਬਲਾਕ ਨੇ, ਉਹ 'ਚੋਂ ਇੱਕ ਸੌ ਸਤਾਰਾਂ ਬਲਾਕ ਖਤਰੇ 'ਚ ਨੇ, ਮਤਲਬ ਇੰਨਾ ਜ਼ਿਆਦਾ ਨਹੀਂ ਥੱਲੇ ਚੱਲਿਆ ਗਿਆ ਪਾਣੀ। ਔਰ ਉਹਦਾ ਕਾਰਨ ਉਹਦਾ ਕਾਰਨ ਝੋਨਾ ਹੈ। ਹਾਲਾਂਕਿ ਝੋਨਾ ਆਪਣੀ ਖੁਰਾਕ ਨਹੀਂ ਹੈਗਾ, ਆਪਾਂ ਤਾਂ ਦਸਵੀਂ ਵਾਲੇ ਦਿਨ ਖੀਰ ਹੀ ਬਣਾਉਂਦੇ ਹਾਂ, ਹੋਰ ਕਦੋਂ ਝੋਨਾ? ਝੋਨਾ ਤਾਂ ਨੜਿਨਵੇਂ ਪਰਸੈਂਟ ਆਪਾਂ ਮੁਲਕ ਨੂੰ ਦਿੰਦੇ ਹਾਂ। ਉਸ ਚੱਕਰ 'ਚ ਪਾਣੀ ਵੀ ਖਤਮ ਕਰ ਲਿਆ, ਧਰਤੀ ਵੀ ਖਤਮ ਕਰ ਲਈ। ਜਿਸ ਵੇਲੇ ਸੋਲਾਂ ਮਾਰਚ ਨੂੰ ਸਹੁੰ ਚੁੱਕੀ, ਇਰੀਗੇਸ਼ਨ ਡਿਪਾਰਟਮੈਂਟ ਨੂੰ ਬੁਲਾਇਆ, ਇੱਕੀ ਪਰਸੈਂਟ ਪਾਣੀ ਆਪਾਂ ਵਰਤਦੇ ਸੀਗੇ ਨਹਿਰਾਂ ਦਾ। ਤੇ ਮੈਂ ਕਿਹਾ ਯਾਰ ਉਹ ਕੱਸੀਆਂ ਕਿੱਥੇ ਨੇ? ਅਫਸਰਾਂ ਨਾਲ ਮੈਂ ਗੱਲ ਕੀਤੀ, ਕਿੱਥੇ ਨੇ ਕੱਸੀਆਂ? ਕਹਿੰਦੇ ਜੀ ਵਾਹ ਲਈਆਂ ਜਾਂ ਤਾਂ ਲੋਕਾਂ ਨੇ, ਜਾਂ ਫਿਰ ਨਹਿਰ ਦਾ ਪਾਣੀ ਹੈ ਨਹੀਂ। ਮੈਂ ਕਿਹਾ ਵੀ ਆਪਾਂ ਨਹਿਰਾਂ ਨਹਿਰਾਂ ਆਪਣੇ ਕੋਲ ਹੈਗੀਆਂ ਨੇ, ਸਾਰਾ ਕੁਝ ਹੈਗਾ, ਪਰ ਰਿਵਾਈਵ ਕਰ ਦਿੰਦੇ ਹਾਂ। ਹੁਣ ਸੋਲਾਂ ਹਜ਼ਾਰ ਜਿਹੜੇ ਖਾਲ ਨੇ ਉਹ ਬਹਾਲ ਹੋ ਗਏ, ਸੋਲਾਂ ਹਜ਼ਾਰ। ਹੁਣ ਆਪਾਂ ਪਚਵੰਜਾ ਤੋਂ ਸੱਠ ਪਰਸੈਂਟ ਤੇ ਆ ਗਏ ਨਹਿਰੀ ਪਾਣੀ। ਇੱਕੀ ਤੋਂ ਸ਼ੁਰੂ ਹੋਏ ਸੀ, ਆਪਾਂ ਤਿੰਨ ਗੁਣਾ ਤੇ ਵੱਧ ਗਏ ਤਿੰਨ ਸਾਲਾਂ 'ਚ। ਸੋ ਇੱਕ ਤਾਂ ਇਹ ਕੀਤਾ ਵੀ ਜੇ ਤੁਹਾਡੀ ਸਹਿਮਤੀ ਹੋਵੇ ਵੀ ਇਹ ਠੀਕ ਹੈ ਸਰ।
ਅਸੀਂ ਚ ਰੋਪੜ ਜ਼ਿਲ੍ਹੇ ਤੋਂ ਹਾਂ ਜੀ, ਚਮਕੌਰ ਸਾਹਿਬ ਬਲਾਕ ਹੈ ਜੀ ਸਾਡਾ। ਸਾਨੂੰ ਦੋ ਨਹਿਰਾਂ ਪੈਂਦੀਆਂ, ਨਾ ਕਿਸੇ ਦਾ ਪਾਣੀ ਨਹੀਂ ਮਿਲਦਾ ਜੀ ਸਾਨੂੰ। ਕੋਲ ਦਰਿਆ ਸਤਲੁਜ, ਨਹਿਰ ਸਾਤੇ ਦੋ ਦੋ ਤਿੰਨ ਕਿਲੋਮੀਟਰ ਤੇ ਹੋਊਗੀ।
ਕੋਲ ਨਹਿਰ ਜਾਂਦੀ ਤੁਹਾਡੇ? ਤੁਸੀਂ ਲਿਖ ਕੇ ਦਿਓ ਡੀ ਸਾਹਿਬ, ਉੱਥੇ ਭੇਜੋ, ਨਾਮ ਲਓ ਪਿੰਡਾਂ ਦੇ। ਤੁਸੀਂ ਲਿਖ ਕੇ ਦਿਓ ਕਿੰਨੇ ਕੁ ਪਿੰਡ ਨੇ। ਹੁਣ ਕੱਲਾ ਹੁਣ ਜੇ ਕਰਨ ਨਹੀਂ ਲੱਗੋ ਕੰਮ, ਕਈ ਦਾ ਕਰਾ ਲਿਓ। ਹਾਂ, ਆਲੇ ਦੁਆਲੇ ਦੇ ਦਸ ਪਿੰਡਾਂ ਦਾ ਹੋਰ ਕਰਾ ਲਿਓ ਹੁਣ।
ਹਾਂਜੀ ਸਾਹਿਬ ਜੀ, ਅਸੀਂ ਤਰਨ ਤਾਰਨ ਤੋਂ ਬੋਲ ਰਹੇ ਹਾਂ ਤੇ ਸਾਡੀ ਸ਼ੂ- ਸ਼ੂਗਰ ਮਿਲ ਚਲਾ ਦਿਓ ਤੇ ਅਸੀਂ ਝੋਨਾ ਬਿਲਕੁਲ ਨਹੀਂ ਲਾਵਾਂਗੇ ਤੇ ਪੈਸੇ ਵੀ ਤੁਹਾਡੇ ਕੋਲ ਨਹੀਂ ਮੰਗਦੇ ਅਸੀਂ ਗੰਨੇ ਦੇ। ਤੁਸੀਂ ਵਾਅਦਾ ਕਰੋ, ਇੱਥੇ ਤੁਹਾਨੂੰ ਅਸੀਂ ਲਿਖਤੀ ਰੂਪ 'ਚ ਦਿੰਦੇ ਆ।
ਲੈ, ਇਦੋਂ ਵਧੀਆ ਹੋ ਜਾਊਗਾ ਜੀ ਕੰਮ। ਸ਼ੁਰੂਆਤ ਹੋ ਗਈ ਚੰਗੀ, ਸ਼ੁਰੂਆਤ ਡਿਸਕਸ਼ਨ ਦੀ ਹੋ ਗਈ ਪਹਿਲਾਂ ਹੀ ਫਸਲਾਂ ਬਾਰੇ ਵੀ ਕੀ ਕਰਨਾ, ਕੀ ਨਵਾਂ ਕਰਨਾ। ਤਾਂ ਇੱਕ ਵਾਰੀ ਤਾੜੀਆਂ ਤਾਂ ਮਾਰ ਦਿਓ ਯਾਰ ਫਿਰ ਸਾਰੇ ਪਾਸੇ।